ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। Monika Dhawan ਆਏ ਨੇ ਤੁਹਾਡੇ ਚੈਨਲ ਦੇ ਨਾਲ। ਹਾਂਜੀ, YouTube ਦਾ ਪੇਜ ਹੈ ਮੇਰਾ, ਉਹ ਵੀ ਤੁਸੀਂ ਫੋਲੋ ਕਰ ਲਓ। ਇੱਕ ਨਵਾਂ ਮੈਂ ਇੱਕ ਹੋਰ ਚੈਨਲ ਖੋਲ੍ਹਿਆ ਹੈ, ਉਹਨੂੰ ਬੋਲਦੇ ਨੇ ਇੰਸਟਾ। ਵੈਸੇ ਮੇਰੇ ਲਈ ਤਾਂ ਨਵਾਂ ਹੀ ਹੈ, ਤੁਹਾਡੇ ਲਈ ਸਾਰਿਆਂ ਲਈ ਪੁਰਾਣਾ ਹੋਏਗਾ। ਤੇ ਇੰਸਟਾ ਤੇ ਵੀ ਮੇਰਾ ਸੇਮ Monika Dhawan Official ਚੱਲ ਰਿਹਾ ਹੈ। ਤੇ ਹਾਂਜੀ, ਤੁਹਾਨੂੰ ਮੈਂ ਦੱਸ ਦਵਾਂ ਜੀ, ਕੁਛ ਲਾਈਨਾਂ ਮੈਂ ਕੱਲ੍ਹ ਲਿਖੀਆਂ ਸੀ ਕਿ ਜਿਹੜੀਆਂ ਲਾਈਨਾਂ ਮੈਨੂੰ ਉਹ ਰਿਮੂਵ ਕਰਨੀਆਂ ਪਈਆਂ। ਰਿਮੂਵ ਕਰਨ ਦਾ ਸੀਨ ਇਹੀ ਸੀ ਕਿ ਮਤਲਬ ਮੇਰਾ ਜਿਹੜਾ ਚੈਨਲ ਚੱਲ ਰਿਹਾ ਹੈ, ਉਹ ਸਿਰਫ ਮੇਰੇ ਹੀ ਵਿਸ਼ੇ 'ਤੇ ਚੱਲਦਾ ਹੈ, ਮੇਰੀ ਵਲੋਗਿੰਗ 'ਤੇ ਚੱਲਦਾ ਹੈ। ਨਾ ਮੈਂ ਕਿਸੇ ਦੀ ਕਾਪੀ ਕਰ ਸਕਦੀ ਹਾਂ, ਨਾ ਕਾਪੀ ਕਰਕੇ ਪਾ ਸਕਦੀ ਹਾਂ। ਜੇ ਮੈਂ ਕਾਪੀ ਕਰਕੇ ਕਿਸੇ ਦੀ ਪਾਉਂਦੀ ਹਾਂ ਤੇ ਪਿੱਛੋਂ ਹੀ ਜਿਹੜਾ ਮਤਲਬ ਫੇਸਬੁੱਕ ਹੁੰਦਾ ਹੈ, ਉਹ ਚੈਨਲ ਨੂੰ ਚੈੱਕ ਕਰ ਲੈਂਦਾ ਜਾਂ ਫੋਟੋਸ ਨੂੰ ਚੈੱਕ ਕਰ ਲੈਂਦਾ ਜਾਂ ਗੱਲਬਾਤ ਨੂੰ ਚੈੱਕ ਕਰ ਲੈਂਦਾ, ਤੇ ਉਹ ਮਤਲਬ RO ਆ ਜਾਂਦਾ ਉਸ ਲਾਈਨ ਦੇ ਉੱਤੇ ਕਿ ਇਹ ਤੁਹਾਡੀ ਜਿਹੜੀ ਹੈ ਕਿ ਇਹ ਕਾਊਂਟਿੰਗ ਦੇ ਵਿੱਚ ਨਹੀਂ ਆਏਗੀ ਚੀਜ਼। ਤੇ ਹਾਂਜੀ, ਤੁਹਾਨੂੰ ਮੈਂ ਦੱਸ ਦੇਵਾਂ ਜੀ, ਮੈਂ ਆਪਣੇ ਮੂੰਹੋਂ ਦੱਸ ਦਿੰਦੀ ਹਾਂ ਕਿ ਮਤਲਬ ਪਿੰਡਾਂ ਥਾਵਾਂ 'ਤੇ ਜਿਹੜੇ ਲੋਕ ਰਾਸ਼ਨ ਨੂੰ ਪਹੁੰਚਾ ਰਹੇ ਨੇ ਜਾਂ ਰਾਸ਼ਨ ਦੀ ਜ਼ਰੂਰਤ ਲਈ ਜਾ ਰਹੇ ਨੇ, ਜਾਂ ਫਿਰ ਉਹ ਤਰਪਾਲਾਂ ਹੋ ਜਾਣ, ਰਾਸ਼ਨ ਹੋ ਜੇ, ਪਾਣੀ ਹੋ ਜੇ, ਬ੍ਰੈਡਾਂ ਹੋ ਜਾਣ, ਹਰ ਇੱਕ ਚੀਜ਼ ਹੋ ਜੇ, ਟਨ ਬਾਏ ਟਨ ਹਰ ਇੱਕ ਚੀਜ਼। ਹੁਣ ਸਮੱਸਿਆ ਕਿੱਥੇ ਆ ਰਹੀ ਹੈ ਕਿ ਜਿਹੜੀ ਮੈਂ ਲਾਈਨ ਲਿਖੀ ਸੀ, ਲੋਕ ਕੀ ਕਰ ਰਹੇ ਨੇ, ਹੱਥਾਂ ਤੋਂ ਖਿੱਚ ਖਿੱਚ ਕੇ ਚੀਜ਼ਾਂ ਲੈ ਕੇ ਜਾ ਰਹੇ ਨੇ। ਠੀਕ ਹੈ, ਕੋਈ ਟਰੋਲਾ ਆਉਂਦਾ ਜਾਂ ਟਰੋਲੀ ਆਉਂਦੀ ਹੈ, ਜਿਨ੍ਹਾਂ ਦੇ ਘਰ ਬਾਰ ਸਭ ਕੁਛ ਪ੍ਰੋਬਲਮ ਨਹੀਂ ਹੈ, ਸਭ ਕੁਛ ਸੈਟਿੰਗਸ ਹੈ, ਸਭ ਕੁਛ ਹੈ, ਉਹ ਕੀ ਕਰ ਰਹੇ ਨੇ, ਹੱਥਾਂ 'ਚੋਂ ਖਿੱਚ ਖਿੱਚ ਚੀਜ਼ਾਂ ਲੈ ਕੇ ਜਾ ਰਹੇ ਨੇ। ਤੇ ਤੁਹਾਨੂੰ ਮੈਂ ਦੱਸ ਦੇਵਾਂ ਜੀ, ਇਹ ਆਪਣਾ ਪੰਜਾਬ ਹੈ, ਇਹ ਰੱਜਿਆ ਪੰਜਾਬ ਹੈ, ਭੁੱਖਾ ਪੰਜਾਬ ਨਹੀਂ ਹੈ। ਤੇ ਤੁਸੀਂ ਕਿਉਂ ਆਪਣੀ ਮਤਲਬ ਇਸ ਤਰ੍ਹਾਂ ਜਗ੍ਹਾ ਜਗ੍ਹਾ 'ਤੇ, ਜਗ੍ਹਾ ਜਗ੍ਹਾ 'ਤੇ ਜਦੋਂ ਤੁਹਾਡਾ ਸ਼ੂਟ ਹੋ ਜਾਂਦਾ ਜਾਂ ਤੁਹਾਡੀ ਵੀਡੀਓ ਬਣ ਜਾਂਦੀ ਆ, ਉਹ ਕਿਤੇ ਨਾ ਕਿਤੇ ਤੁਸੀਂ ਆਪਣੀ ਕਿਉਂ ਮਤਲਬ ਲੋਕਾਂ ਅੱਗੇ ਇਸ ਚੀਜ਼ ਨੂੰ ਕਰ ਰਹੇ ਹੋ ਕਿ ਇਹ ਮਤਲਬ ਇਹ, ਹਾਂਜੀ, ਲੋਕੀ ਖੁਦ ਕਹਿ ਰਹੇ ਨੇ, ਬਾਹਰ ਦੀ ਕੰਟਰੀਆਂ ਵਾਲੇ ਲੋਕ ਜਾਂ ਕਿਸੇ ਹੋਰ ਤਰ੍ਹਾਂ ਦੇ ਲੋਕ ਕਹਿ ਰਹੇ ਨੇ ਕਿ ਇੰਨੇ ਭੁੱਖੇ ਪੰਜਾਬ ਦੇ ਲੋਕ, ਇੰਨੇ ਭੁੱਖੇ ਪੰਜਾਬ ਦੇ ਲੋਕ। ਇਹ ਕੰਮ ਨਾ ਕਰੋ ਜੀ, ਇਹ ਰੱਜਿਆ ਪੰਜਾਬ ਹੈ। ਕਮ ਸੇ ਕਮ ਇਸ ਮਿੱਟੀ ਦੀ ਜਿਹੜੀ ਤੁਹਾਨੂੰ ਇਸ ਮਿੱਟੀ ਨਾਲ ਜਿਹੜੇ ਜੁੜੇ ਹੋ, ਉਹਦੀ ਹੀ ਇੱਜ਼ਤ ਕਰ ਲਵੋ। ਨਾ ਕਰੋ ਇਸ ਤਰ੍ਹਾਂ, ਬੁਰੇ ਲੱਗੀਦਾ ਹੈ। ਜੇ ਤੁਹਾਡੇ ਕੋਲ ਲੋੜਵੰਦ ਚੀਜ਼ ਹੈ ਤੇ ਉਹਨਾਂ ਨੂੰ ਤਰੀਕੇ ਨਾਲ ਲਵੋ ਤੇ ਖੋਆ ਮਾਈ ਘੱਟ ਕਰੋ। ਹਰ ਇੱਕ ਚੀਜ਼ ਦੀ ਖੋਆ ਮਾਈ ਹੋ ਰਹੀ ਹੈ। ਪਹਿਲਾਂ ਵੀਡੀਓਜ਼ ਦੇ ਵਿੱਚ ਜਾਂ ਫੇਸਬੁੱਕ ਦੇ ਉੱਪਰ ਪਹਿਲਾਂ ਮਤਲਬ ਪਾਣੀ ਨੂੰ ਲੈ ਕੇ ਜਿਹੜਾ ਕਿ ਸੀਨ ਚੱਲ ਰਿਹਾ ਸੀ, ਜੋ ਟੌਪਿਕ ਸਟਾਪ ਹੋਇਆ ਹੈ, ਚਲੋ ਸਭ ਕੁਝ ਸੈਟਿੰਗਸ ਵਾਈਜ਼ ਠੀਕ ਹੋ ਗਿਆ ਹੈ। ਤੇ ਜੇ ਹੁਣ ਰਾਸ਼ਨ ਦੀਆਂ ਟਰੋਲੀਆਂ ਪਹੁੰਚ ਰਹੀਆਂ ਤੇ ਲੋਕੀ ਦੁੱਕਾ ਦੁੱਕੀ ਕਰ ਰਹੇ ਨੇ, ਮੁੱਕਮ ਮੁੱਕੀ ਕਰ ਰਹੇ ਨੇ। ਕੀ ਹੋ ਰਿਹਾ ਸਭ ਕੁਛ? ਵਧੀਆ ਨਹੀਂ ਲੱਗਦਾ, ਬੁਰੇ ਲੱਗੀਦਾ। ਜੇ ਲੋੜ ਤੋਂ ਚੀਜ਼ ਹੈ ਤੇ ਲਵੋ, ਨਹੀਂ ਲੋੜ ਹੈ ਤੇ ਖੋਆ ਮਾਈ ਘੱਟ ਕਰੋ। ਇਹ ਚੀਜ਼ ਦਾ ਮੇਰਾ ਜਿਹੜਾ ਕਿ ਲਾਈਨਿੰਗ ਵਾਈਡ ਵਰਡਿੰਗ ਕੀਤੀ ਸੀ ਤੇ ਉਹ ਕਿਤੇ ਨਾ ਕਿਤੇ ਵਰਡਿੰਗਸ ਦਾ ਮੇਰਾ ਜਿਹੜਾ ਫੇਸਬੁੱਕ ਵੱਲੋਂ ਉਹਨਾਂ ਨੇ ਵਧੀਆ ਲਾਈਨਿੰਗਸ ਨੂੰ ਮਤਲਬ ਕੰਟੀਨਿਊ ਤੇ ਨਹੀਂ ਕੀਤਾ, ਤੇ ਇਸ ਲਈ ਮੈਨੂੰ ਉਹ ਚੀਜ਼ ਨੂੰ ਰਿਮੂਵ ਕਰਨਾ ਪਿਆ। ਤੇ ਕਿਉਂਕਿ ਮੇਰੇ ਬੋਲਣ ਨਾਲ ਤੇ ਮੇਰੀ ਲਾਈਨਿੰਗ ਲਿਖਣ ਦਾ ਥੋੜ੍ਹਾ ਫਰਕ ਪੈ ਗਿਆ ਉਸ ਕਾਰਨ।
ਹਾਂਜੀ, ਬਾਕੀ ਮੈਂ ਤੁਹਾਨੂੰ ਦੱਸ ਦਵਾਂ ਕਿ ਹੁਸ਼ਿਆਰਪੁਰ ਦੇ ਵਿੱਚ ਮੈਨੂੰ ਇੱਕ ਕੱਲ੍ਹ ਪਰਸੋਂ ਚੌਥ 3 ਦਿਨ ਹੋ ਚੱਲੇ ਲਗਾਤਾਰ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਿ ਇੱਕ 5 ਸਾਲ ਦਾ ਬੱਚਾ, ਤੇ ਹੁਣ ਉਹ ਆ ਗਈ ਗੱਲ ਪਰਦੇਸੀ ਬਾਬੂਆਂ ਦੇ। ਦੇਖੋ, ਪੰਜਾਬ ਦੇ ਵਿੱਚੋਂ ਜਿਹੜੇ ਭਈਏ ਜਾ ਰਹੇ ਨੇ, ਉਹ ਕਿਸ ਰੀਜ਼ਨ ਪਿੱਛੇ ਜਾ ਰਹੇ ਨੇ, ਕਿਉਂ ਜਾ ਰਹੇ ਨੇ, ਕਿਸ ਕਾਰਨ ਪਿੱਛੇ ਜਾ ਰਹੇ ਨੇ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ। ਤੇ ਪਰਦੇਸੀ ਬਾਬੂ ਨੇ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਦੇ ਬੱਚੇ ਦੀ ਹੱਤਿਆ ਕਰ ਦਿੱਤੀ। ਮੈਂ ਹੈਰਾਨ ਹਾਂ, ਮੈਂ ਇਸ ਚੀਜ਼ ਤੇ ਹੈਰਾਨ ਹਾਂ ਕਿ ਇੱਕ 5 ਸਾਲ ਦਾ ਬੱਚਾ, ਜਿਹਦੀ ਤੋਤਲੀ ਜ਼ੁਬਾਨ, ਜਿਹਨੂੰ ਮਾਂ ਪਾਪਾ ਹਜੇ ਅੱਛੀ ਤਰ੍ਹਾਂ ਵੀ ਵਧੀਆ ਬੋਲਣ ਦਾ ਅਜੇ ਢੰਗ ਨਹੀਂ ਆਇਆ, ਉਹ ਪਰਦੇਸੀ ਬਾਬੂ ਨੇ ਉਸ ਬੱਚੇ ਦਾ ਕਤਲ ਕਰ ਦਿੱਤਾ। ਕਤਲ ਕਰਕੇ ਤੇ ਮਤਲਬ ਉਹਦੇ ਟੁਕੜੇ ਟੁਕੜੇ ਕਰ ਦਿੱਤੇ। ਮੈਂ ਹੈਰਾਨ ਹਾਂ ਇਸ ਚੀਜ਼ ਦੇ ਉੱਪਰ ਕਿ ਸਾਡੇ ਇੱਕ ਛੁਰੀ, ਇੰਨੀ ਕੁ ਛੁਰੀ ਵੀ ਵੱਜੇ ਨਾ ਤੇ ਸਾਡੀ ਜਾਨ ਨਿਕਲ ਜਾਂਦੀ ਹੈ। ਤੇ ਧੰਨ ਹੈ ਉਹ ਵਿਚਾਰਾ 5 ਸਾਲ ਦਾ ਬੱਚਾ ਜਿਹਦੇ ਬੋਟੇ ਬੋਟੇ ਉਸ ਪਰਦੇਸੀ ਨੇ ਕਰ ਛੱਡੇ। ਤੇ ਦੇਖੋ ਜੀ, ਆਪਣੀ ਹੀ ਉਹਨਾਂ ਦੀ ਕਲੋਨੀ ਦੇ ਵਿੱਚ ਜਾ ਕੇ ਤੇ ਕਿਸ ਤਰ੍ਹਾਂ ਮਤਲਬ ਉਹਨੂੰ ਬੱਚੇ ਨੂੰ ਆਰੇ ਨਾਲ ਲੈ ਕੇ ਗਿਆ ਕਿ ਐਕਟਿਵਾ ਦਾ ਤੇਲ ਮੁੱਕਿਆ ਪਿਆ ਤੇ ਮੇਰੇ ਪਿੱਛੇ ਐਕਟਿਵਾ ਸਕੂਟਰੀ ਨੂੰ ਹਲਕਾ ਜਿਹਾ ਧੱਕਾ ਦੇ। ਤੇ ਜਦੋਂ ਉਹ ਵਿਚਾਰਾ ਬੱਚਾ ਵਾ, ਮਾਸੂਮ ਹੈ, ਨੈਚੁਰਲੀ ਦੇਖੋ, ਹੁਣ ਮੇਰੀ ਬੱਚੀ ਹੈ, ਬਹੁਤ ਛੋਟੀ ਹੈ, ਵਿਦਿਆ, ਤੁਸੀਂ ਸਾਰਿਆਂ ਨੇ ਦੇਖੀ ਹੋਏਗੀ। ਬੱਚੀ ਹੈ, ਬੱਚੀ ਤੁਹਾਨੂੰ ਪਤਾ ਬੱਚਾ ਇੱਕ ਚੀਜ਼ ਦਾ ਮਤਲਬ ਉਹਨੂੰ ਉਹ ਭੁੱਖਿਆ ਜਿਹਨੂੰ ਕਿਹਾ ਜਾਂਦਾ ਵਾ ਕਿ ਚਾਹੇ ਟੋਫੀ ਹੋਵੇ, ਚਾਕਲੇਟ ਹੋਵੇ, ਬਿਸਕਿਟ ਹੋਣ, ਬੱਚੇ ਨੂੰ ਹਰ ਇੱਕ ਚੀਜ਼ ਦਾ ਆਰ ਹੁੰਦਾ, ਚਾਹੇ ਉਹਨੂੰ ਹਜ਼ਾਰਾਂ ਚੀਜ਼ਾਂ ਵੀ ਆਪਣੇ ਘਰੋਂ ਕਿਉਂ ਨਾ ਮਿਲਦੀਆਂ ਹੋਣ, ਪਰ ਇੱਕ ਬੱਚੇ ਦੀ ਜਿਹੜੀ ਹੈਬਿਟ ਹੁੰਦੀ ਆ, ਉਹਨੂੰ ਥੋੜ੍ਹਾ ਟਾਈਮ ਲੱਗਦਾ ਸੈਟਿੰਗਸ ਹੋਣ ਲੱਗਿਆਂ। ਤੇ ਉਹਨੇ ਮਤਲਬ ਉਹਨੂੰ ਇੱਕ ਸਕੂਟਰੀ ਦਾ ਲਾਲਾ ਦਿੱਤਾ ਕਿ ਤੂੰ ਮੇਰੇ ਸਕੂਟਰੀ ਨੂੰ ਧੱਕਾ ਮਾਰ ਤੇ ਮੈਂ ਮਤਲਬ ਸਕੂਟਰੀ ਨੂੰ ਅੱਗੇ ਨੂੰ ਵਧਾਉਂਦਾ। ਉਹ ਵਿਚਾਰੇ ਨੂੰ ਕੀ ਪਤਾ ਸੀ ਕਿ ਇਹ ਮੇਰੀ ਮੌਤ ਦਾ ਦੁਸ਼ਮਣ ਆਣ ਖੜ੍ਹਾ ਹੈ ਮੇਰੇ ਬੂਹੇ ਦੇ ਬਾਹਰ ਤੇ ਇਹਨੇ ਮੈਨੂੰ ਮਤਲਬ ਇਸ ਤਰ੍ਹਾਂ ਕਰ ਦੇਣਾ। ਚਲੋ, ਹਲਕਾ ਜਿਹਾ ਜਦੋਂ ਕਲੋਨੀ ਤੋਂ ਐਕਟਿਵਾ ਤੋਂ ਲੈ ਕੇ ਗਾਂਹ ਨੂੰ ਜਾਂਦਾ ਵਾ ਤੇ ਬੱਚੇ ਨੂੰ ਲੈ ਕੇ ਤੇ ਨਿਕਲ ਜਾਂਦਾ। ਪਹਿਲਾਂ 1 ਤੋਂ 2 ਦਿਨ ਬੱਚਾ ਵਿਚਾਰਾ ਗਾਇਬ ਰਹਿੰਦਾ, ਮਾਪਿਆਂ ਦੀ ਟੈਨਸ਼ਨ ਵੱਧ ਜਾਂਦੀ ਬਹੁਤ ਜ਼ਿਆਦਾ, ਕੀ ਹੋ ਗਿਆ, ਕੀ ਹੋ ਗਿਆ। ਤੇ ਜਦੋਂ 2 ਦਿਨ ਬਾਅਦ ਜਾਂ 1 ਦਿਨ ਬਾਅਦ ਇਹ ਗੱਲਾਂ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ, ਤੇ ਮੈਨੂੰ ਬਹੁਤ ਜ਼ਿਆਦਾ ਇਸ ਚੀਜ਼ ਤੇ ਦੁੱਖ ਲੱਗਾ ਕਿ ਪਰਦੇਸੀ ਬਾਬੂ ਨੇ ਇੰਨਾ ਵੀ ਨਾ ਸੋਚਿਆ ਕਿ ਇਹ ਮਾਂ ਦਾ ਪੁੱਤਰ ਹੈ, ਇਹ ਕਿਵੇਂ ਮਿੰਨਤਾਂ ਕਰਕੇ ਮੰਗਿਆ ਹੋਏਗਾ, ਕਿਵੇਂ ਮਿੰਨਤਾਂ ਕਰਕੇ ਲਿੱਤਾ ਹੋਏਗਾ। ਤੇ ਧੰਨ ਹੈ ਉਹ, ਧੰਨ ਹੈ ਜਿਸ ਮਾਂ ਨੇ ਆਪਣਾ ਪੁੱਤਰ ਜਾਂ ਜਿਸ ਪਿਓ ਨੇ ਆਪਣਾ ਪੁੱਤਰ 5 ਸਾਲ ਦਾ ਗਵਾ ਲਿਆ ਹੋਵੇ। ਸ਼ਰਮ ਆਉਂਦੀ ਹੈ ਮੈਨੂੰ, ਮੈਂ ਕਹਿੰਦੀ, ਮੈਂ ਸੱਚ ਦੱਸਦੀ ਹਾਂ, ਮੇਰੇ ਬੋਲਣ ਨਾਲ 1% ਵੀ ਲੋਕਾਂ ਨੂੰ ਫਰਕ ਨਹੀਂ ਪੈਂਦਾ, ਕਿਉਂਕਿ ਲੋਕਾਂ ਨੂੰ ਪਤਾ ਕੋਈ ਨਹੀਂ, ਆਪਣੇ ਘਰ ਹੀ ਰੌਲਾ ਪਾ ਰਹੀ ਹੈ, ਸਾਡੇ ਕਿਹੜੇ ਕੰਨਾਂ ਤੱਕ ਗੱਲਾਂ ਜਾ ਰਹੀਆਂ। ਪਰ ਮੇਰੀ ਅੱਜ ਇੱਕ ਗੱਲ ਸੁਣ ਲਵੋ ਜੀ, ਰੌਲਾ ਜਿਹੜਾ ਇਨਸਾਨ ਪਾਉਂਦਾ ਹੈ ਨਾ, ਜਾਂ ਕਿਸੇ ਦੇ ਕੰਨਾਂ ਤੱਕ ਨਹੀਂ ਪੈਂਦਾ, ਪਰ ਉਸ ਦੇ ਉੱਪਰ ਜਿਹੜਾ ਪਰਮਾਤਮਾ ਹੈ, ਪਰਮਾਤਮਾ ਦੇ ਦਿਮਾਗ 'ਚ, ਕੰਨਾਂ 'ਚ, ਮਨ 'ਚ, ਬਾਤਾਂ 'ਚ, ਹਰ ਇੱਕ ਚੀਜ਼ 'ਚ ਜਦੋਂ ਗੱਲ ਠਲੋ ਜਾਂਦੀ ਹੈ ਨਾ, ਤੇ ਉਹ ਕੀਤੀ ਦਾ ਵਿਧਾਨ ਪਰਮਾਤਮਾ ਹੀ ਉਹਦੇ ਕੋਲ ਲਿਖਦਾ, ਪਰਮਾਤਮਾ ਹੀ ਉਹਦੇ ਕੋਲ ਕਰਾਂਦਾ। ਤੇ ਮੈਨੂੰ ਉਹ ਚੀਜ਼ ਬਹੁਤ ਦੁਖੀ ਲੱਗੀ, ਬਹੁਤ ਦੁਖੀ ਕਿ ਤੋਤਲੀ ਜ਼ੁਬਾਨ ਤੇ ਵਿਚਾਰੇ ਨੂੰ ਕਿਵੇਂ ਤੂੰ ਮਾਰ ਛੱਡਿਆ। ਤੂੰ ਮਾਸਾ ਜਿੰਨੀ ਸ਼ਰਮ ਹੀ ਨਾ ਕੀਤੀ, ਉਹਨੇ ਤੇਰਾ ਕੀ ਵਿਚਾਰੇ ਨੇ ਵਿਗਾੜਿਆ ਸੀ ਬੇਜ਼ੁਬਾਨ ਨੇ? ਤੇ ਤੁਸੀਂ ਦੇਖੋਗੇ ਕਿ ਮੈਂ ਹੀ ਕਿਉਂ, ਅੱਜ ਕੱਲ੍ਹ ਇੰਨੇ ਜ਼ਿਆਦਾ ਸਾਰੇ ਅਲਰਟ ਹੋ ਜਾਓ, ਇੰਨੇ ਅਲਰਟ ਹੋ ਜਾਓ ਕਿ ਜੇ ਤੁਹਾਡਾ ਬੱਚਾ ਮੂੰਹੋਂ ਅਜੇ ਕੁਛ ਜ਼ਿਆਦਾ ਨਹੀਂ ਨਾ ਬੋਲਦਾ, ਤੇ ਇੱਕ ਘੜੀ ਤੇ ਬੜੀ ਦੂਰ ਦੀ ਗੱਲ, 1 ਮਿੰਟ ਦਾ ਵਸਾਹ ਨਾ ਕਰੋ। 1 ਮਿੰਟ ਦਾ ਵੀ ਕੀ ਹੁੰਦਾ? ਕਿਉਂਕਿ ਜਿਸ ਬੱਚੇ ਨੇ ਆਪਣੀ ਮਾਂ 'ਤੇ ਡਿਪੈਂਡ ਰਹਿਣਾ, ਆਪਣੇ ਪਿਤਾ 'ਤੇ ਡਿਪੈਂਡ ਰਹਿਣਾ, ਆਪਣੇ ਪਰਿਵਾਰ 'ਤੇ ਡਿਪੈਂਡ ਰਹਿਣਾ, ਉਹਨੂੰ ਅਨਡਿਪੈਂਡਡ ਬੰਦਾ ਕੋਈ ਵੀ ਲਾਰੇ ਲੱਪਾ ਲਾ ਕੇ, ਚੀਜ਼ ਵਿਖਾ ਕੇ ਉਹਨੂੰ ਖਿੱਚ ਕੇ ਲੈ ਜਾਵੇ, ਤਾਂ ਅੱਜ ਦੇ ਟਾਈਮ 'ਚ ਲੱਭਣਾ ਬੱਚਾ ਬਹੁਤ ਮੁਸ਼ਕਿਲ ਹੈ। ਸਿਰਫ ਬੱਚੇ ਦੀ ਲਾਸ਼ ਹੀ ਲੱਭਦੀ ਹੈ ਜਾਂ ਮੌਤ ਲੱਭਦੀ ਹੈ, ਪਰ ਬੱਚਾ ਨਹੀਂ ਲੱਭਦਾ। ਤੇ ਮੈਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਬਹੁਤ ਜ਼ਿਆਦਾ ਮੈਂ ਦੁੱਖ ਭਰਿਆ ਇਸ ਚੀਜ਼ ਨੂੰ ਸਮਝਦੀ ਹਾਂ। ਮੇਰੇ ਪਾਸ ਉਹ ਫੈਮਿਲੀ ਨਹੀਂ ਆ, ਮੇਰੇ ਪਾਸ ਫੈਮਿਲੀ ਹੁੰਦੀ ਤਾਂ ਸ਼ਾਇਦ ਮੈਂ ਵੀ ਉਸ ਚੀਜ਼ ਦਾ ਦੁੱਖ ਪੂਰਾ ਸਾਂਝਾ ਕਰਦੀ। ਪਰ ਮੇਰਾ ਮੈਸੇਜ ਵੱਧ ਤੋਂ ਵੱਧ ਹੁਸ਼ਿਆਰਪੁਰ ਵਾਲੀ ਸਾਈਡ 'ਤੇ ਜੋ ਹਾਦਸਾ ਹੋਇਆ ਹੈ, ਇਸ ਵੱਧ ਤੋਂ ਵੱਧ ਸ਼ੇਅਰਸ ਨੂੰ ਮੇਰਾ ਵੱਧ ਕਰਨਾ, ਤਾਂ ਕਿ ਕਿਤੇ ਨਾ ਕਿਤੇ ਆਉਣ ਵਾਲੇ ਟਾਈਮ ਦੇ ਵਿੱਚ ਹਰ ਕੋਈ ਮਾਂ, ਹਰ ਕੋਈ ਪੁੱਤਰ, ਹਰ ਕੋਈ ਧੀ, ਹਰ ਕੋਈ ਪਿਓ ਇੱਕ ਦੂਜੇ ਲਈ ਤਰਸੇ ਨਾ। ਤੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ ਕਿ ਆਹ ਜਿਹੜੇ ਪਰਦੇਸੀ ਬਾਬੂ ਜਿਹੜੇ ਮਤਲਬ ਕਹਿੰਦੇ ਪਏ ਅਸੀਂ ਅੱਜ ਪੰਜਾਬ 'ਤੇ ਮੱਲ ਮਾਰਨੀ ਆ, ਪੰਜਾਬ ਦੇ ਮਤਲਬ ਜਗ੍ਹਾ ਨੂੰ ਖਰੀਦਣਾ ਵਾ ਜਾਂ ਪੰਜਾਬ ਦਾ ਕੁਛ ਕਰਨਾ ਵਾ, ਮੈਨੂੰ ਸਮਝ ਨਹੀਂ ਆਉਂਦੀ। ਇਹ ਜੇ ਪਰਦੇਸੀ ਬਾਬੂ ਹੀ ਸਾਡੇ ਦੁਸ਼ਮਣ ਬਣ ਜਾਣਗੇ ਤੇ ਪੰਜਾਬੀ ਪੰਜਾਬੀ ਦੇ ਅੱਜ ਵੀ ਹਾਰਿਆ ਤੇ ਕੱਲ੍ਹ ਵੀ ਹਾਰਿਆ। ਇਸ ਲਈ ਇਹਨਾਂ ਪਰਦੇਸੀ ਬਾਬੂਆਂ ਨੂੰ ਕੋਸ਼ਿਸ਼ ਕਰੋ ਕਿ ਜਿਹੜੇ ਹੈ ਹੀ ਨਹੀਂ, ਗੁਜਰਾਤ ਤੋਂ, ਲਖਨਊ ਤੋਂ, ਬਿਹਾਰ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਚੱਲ ਕੇ ਆ ਰਹੇ ਨੇ, ਤੇ ਉੱਥੇ ਪੰਜਾਬੀ ਲੋਕ ਕੀ ਕਰਨਗੇ? ਔਰ ਸਭ ਤੋਂ ਵੱਡੀ ਗੱਲ ਦੱਸਾਂ ਤੁਹਾਨੂੰ, ਇਹਨਾਂ ਨੂੰ ਅਸੀਂ ਭੂਏ ਚੜ੍ਹਾਇਆ, ਠੀਕ ਹੈ। ਅਸੀਂ ਕਹਿੰਦੇ ਚੱਲ ਪਰਦੇਸੀ ਬਾਬੂ ਆ, ਬੇਗਾਨੇ ਸ਼ਹਿਰੋਂ ਆਇਆ ਵਾ, ਕੋਈ ਗੱਲ ਨਹੀਂ, ਵਿਚਾਰਾ ਉਹ ਵਾ, ਇਹ ਵਾ, ਇਹ ਵਾ। ਇਹ ਸਾਡਾ ਜਿਹੜਾ ਅਸੀਂ ਮੋਹ ਕੀਤਾ ਨਾ ਪੰਜਾਬੀਆਂ ਨੇ, ਅਸੀਂ ਮੋਹ ਲਿੱਤਾ, ਅਸੀਂ ਸਿਰ 'ਤੇ ਚੜ੍ਹਾਇਆ, ਚੱਲ ਇਹਨੂੰ ਮੋਟਰਸਾਈਕਲ ਫੜਾ ਦੇ, ਇਹਨੂੰ ਗੱਡੀ ਫੜਾ ਦੇ, ਕੋਈ ਗੱਲ ਨਹੀਂ, ਆਪਣਾ ਹੀ ਆ, ਆਪਣੇ। ਇਹ ਆਪਣਾ ਆਪਣਾ ਕਰਕੇ ਹੀ ਸਾਨੂੰ ਥੋੜ੍ਹਾ ਥੋੜ੍ਹਾ ਭੋਰੀ ਭੋਰੀ ਆਪਣਾ ਮਤਲਬ ਲੁੱਟਦੇ ਨੇ ਜਾਂ ਭੋਰ ਭੋਰ ਕੇ ਖਾਂਦੇ ਨੇ। ਤੇ ਇਸ ਲਈ ਮੇਰਾ ਤੇ ਇਹੀ ਮੰਨਣਾ ਕਿ ਜੇ ਅੱਜ ਇੱਕ 5 ਸਾਲ ਦੇ ਬੱਚੇ ਨਾਲ ਪਰਦੇਸੀ ਬਾਬੂ ਨੇ ਇਹ ਚੀਜ਼ਾਂ ਹਰਕਤਾਂ ਕਰ ਛੱਡੀਆਂ ਨੇ, ਤੇ ਮੈਨੂੰ ਤਾਂ ਲੱਗਦਾ ਪੰਜਾਬ 'ਚ ਇੱਕ ਭਈਆ ਕੀ, ਇੱਕ ਭਈ ਰਾਣੀ ਵੀ ਨਹੀਂ ਰਹਿਣੀ ਚਾਹੀਦੀ, ਜਿੱਥੋਂ ਤੱਕ ਮੇਰਾ ਅਸੂਲ ਹੈਗਾ। ਤੇ ਮੈਨੂੰ ਉਸ ਚੀਜ਼ ਨੂੰ ਬਹੁਤ ਦੁੱਖ ਲੱਗਾ ਤੇ ਪਰਮਾਤਮਾ ਉਸ ਦੀ ਬੱਚੇ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੈਂ ਕਹਿੰਦੀ ਜਲਦੀ ਹੀ ਆਪਣੀ ਮਾਂ ਦੀ ਕੁੱਖ ਚੋਂ ਫਿਰ ਤੋਂ ਜਨਮ ਲੈ ਕੇ ਉਸੇ ਮਾਂ ਦੇ ਘਰ ਵਿੱਚ ਆਵੇ। ਹੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ, ਹੇ ਵਾਹਿਗੁਰੂ।